ਭੀੜਪਾੜ ਵਾਲੇ ਇਲਾਕੇ ਦੇ ਵਿੱਚ ਤਿੰਨ ਨਕਾਬਪੋਸ਼ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ منی ਚੇਂਜ ਕਰਨ ਵਾਲੀ ਦੁਕਾਨ ਦੇ ਮਾਲਕ ਨੂੰ ਪਿਸਤੌਲ ਦਿਖਾਉਂਦੇ ਨੇ ਤੇ ਪਿਸਤੌਲ ਦੀ ਨੋਕ ਤੇ ਲੱਖਾਂ ਰੁਪਏ ਦੀ ਲੁੱਟ ਕਰਕੇ ਇਹ ਫਰਾਰ ਹੋ ਜਾਂਦੇ ਨੇ ਮਾਮਲਾ ਦਰਸਲ ਹੁਸ਼ਿਆਰਪੁਰ ਦੇ ਮਹਲਪੁਰ ਕਸਬੇ ਦਾ ਹੈ ਜਿੱਥੇ ਕੇ ਫਗਵਾੜਾ ਰੋਡ ਤੇ ਇੱਕ ਘਟਨਾ ਵਾਪਰੀ ਹੈ ਤੇ ਇਸ ਤੋਂ ਬਾਅਦ ਪੂਰੀ ਮਾਰਕੀਟ ਦੇ ਵਿੱਚ ਅਫਰਾ ਤਫਰੀ ਮਚ ਜਾਂਦੀ ਹੈ ਤੇ ਮੌਕੇ ਤੇ ਆ ਕੇ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਲੇਕਿਨ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਇਸ ਮੌਕੇ ਪੀੜਤ ਵੱਲੋਂ ਮਾਲਪੁਰ ਪੁਲਿਸ ਨੂੰ ਵੀ ਸੂਚਿਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਅਗੋਂ ਫੋਨ ਬੰਦ ਆਉਂਦਾ ਹੈ ਤੇ ਇਸ ਤੋਂ ਨਾਰਾਜ਼ ਹੋ ਕੇ ਦੁਕਾਨਦਾਰ ਦਾ ਇਹ ਕਹਿਣਾ ਹੈ ਕਿ ਜੇਕਰ ਪੁਲਿਸ ਦਾ ਹੀ ਫੋਨ ਬੰਦ ਆ ਰਿਹਾ ਹੈ ਤਾਂ ਆਮ ਬੰਦੇ ਦਾ ਕੀ ਬਣੇਗਾ ਤੋਂ ਤਿੰਨ ਬੰਦੇ ਜਿਗੇ ਮੋਟਰਸਾਂ ਦੇ ਬਾਹਰ ਕਢਵਾ ਕੇ ਇਖਟਾਇਤ ਨੇ ਫੋਨ ਲਪੇਟੇ ਸੀਗੇ ਹਾਂਜੀ ਮੂੰਹ ਲਪੇਟੇ ਸੀਗੇ ਮੂਲ ਵੇਚੋ ਸੇ ਉਹਨੇ ਅੱਛਾ ਜੀ ਕੀ ਕਰਨਾ ਕੀ ਕਹਿਣਾ ਸੀ ਕਿ ਤੁਹਾਡੇ ਨੂੰ ਬਸ ਕੁਛ ਨਹੀਂ ਇੱਕ ਅੰਦਰ ਦਾ ਆਇਆ ਮੈਂ ਤੇ ਸੌ ਦਾ ਦਾ ਕਹਿੰਦਾ ਜੋ ਦੇ ਲੋ ਹੈਗਾ ਦੁਕਾਨ ਹੈਗਾ ਦੇ ਲੋ ਬਸ ਜੇ ਕੋ ਦਾਟੇਗਾ ਉਹ ਦਾਟਾ ਲੈਣੇ ਨਹੀਂ ਨਹਿਣੈਤ ਦਾ ਕੋਈ ਕਿੰਨੀ ਕੀ ਮਾਰੀ ਤੁਹਾਨੂੰ ਦਾਟਾ ਲੱਗ ਰਿਹਾ ਰੌਲਾ ਪਿਆ ਵੇਖਿਓ 9.5 ਸੀ ਅੱਗੇ ਬਸ ਕਿਹਨਾਂ ਤੇ ਕਿੰਨੀ ਕਾ ਅਮਾਉਂਟ ਜਿਹੜੀ ਲੈ ਗਏ ਆ ਕੋਈ ਭਾਰਤੀ ਕਰੰਸੀ ਸੀ ਜਾਂ ਬਾਹਰਲੀ ਵੀ ਸੀਗੀ ਭਾਰਤੀ ਕਰੰਸੀ ਥੋੜੀ ਬਾਰ ਬਾਹਰਲੀ ਨਹੀਂ ਸੀ ਪਤਾ ਨਹੀਂ ਉਹਨੇ ਅੱਛਾ ਪੁਲਿਸ ਆਈ ਮੌਕੇ ਤੇ ਹੁਣ ਬਾਹਰ ਨੂੰ ਆ ਪਿਆ ਉਰਦਾ ਇੱਕ ਦੋ ਬੰਦੇ ਆਏ ਤੇ ਹੁਣ ਬਾਅਦ ਨੂੰ ਫੋਨ ਕੀਤਾ ਉਰਦਾ ਥਾਣੇ ਦਾ ਫੋਨ ਨੰਬਰ ਦਾ ਬੰਦ ਸੀਗਾ ਸੇਟੌਪ ਆਉਂਦਾ ਸੀਗਾ ਹਾਲਾਂਕਿ ਜਦੋਂ ਇਸ ਘਟਨਾ ਬਾਰੇ ਥਾਣਾ ਮੁਖੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਜਿਸ ਤਰ੍ਹਾਂ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਪਿਸਤੌਲ ਦੀ ਨੋਕ ਤੇ ਲੁੱਟ ਹੋਈ ਹੈ ਤਾਂ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਲਪੇਰਿਆਂ ਦਾ ਪਿੱਛਾ ਕੀਤਾ ਜਾ ਰਿਹਾ ਹੈ ਕਿ ਛੇਤੀ ਹੀ ਉਹਨਾਂ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਕੀਤੀ ਜਾਏਗੀ ਕੀ ਨਾ ਆਪਣਾ ਕੀ ਨਾ ਆਪਣਾ ਭਾਜੀ ਮੇਰਾ ਨਾਮ ਨਰੇਸ਼ ਕੁਮਾਰ ਲੱਗਣੀ ਅੱਜ ਜਿਹੜੀ ਵਾਰਦਾਤ ਹੋਈ ਹੈ ਮਾਲਪੁਰ ਵਿਜੇ ਕੀ ਕਹਿਣਾ ਚਾਹੋਗੇ ਜਿਕਰੇ ਕਿ ਇੰਨੀ ਪੀੜ ਪਹਾੜ ਵਾਲੀ ਜਗ੍ਹਾ ਨੂੰ ਕੀਮਤ ਨਹੀਂ ਲੱਗਦਾ ਤੇ ਕੀ ਲੱਗਦਾ ਕਿ ਇੱਕ ਪਾਸੇ ਗੋਲੀਆਂ ਚੱਲ ਰਹੀਆਂ ਇੱਕ ਪਾਸੇ ਪਸਗੋਲ ਦੀ ਨੋਕ ਤੇ ਜਿਹੜੀ ਵਾਰਦਾਤ ਹੋਈ ਹੈ 24 ਘੰਟਿਆਂ ਵਿੱਚ ਪੰਜਾਬ ਚ ਤੀਜੀ ਵਾਰਦਾਤ ਹੈ ਲੇਕਿਨ ਜੋ ਹਾਲਾਤ ਹੈ ਇਸ ਵੇਲੇ ਦੱਸੋ ਇੱਕ ਇੰਨੀ ਭੀੜ ਭੜ ਦੇ ਇਲਾਕੇ ਦੇ ਵਿੱਚ ਆ ਕੇ ਉਹ ਸ਼ਰੇਆਮ ਲੁੱਟ ਕੇ ਲੈ ਗਏ ਔਰ ਪੁਲਿਸ ਜੇ ਉਹ ਪੁਲਿਸ ਨੂੰ ਫੋਨ ਕਰਦਾ ਨਾ ਪੁਲਿਸ ਦੇ ਫੋਨ ਹੀ ਨਹੀਂ ਚੱਕੇ ਤੇ ਸਾਰਾ ਦਿਨ ਐਡ ਕਰ ਰਹੇ ਆ ਕਿ ਆਹ ਪੁਲਿਸ ਦਾ ਨੰਬਰ ਆ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਇੱਥੇ ਫੋਨ ਕਰੋ ਤੇ ਜੇ ਪੁਲਿਸ ਫੋਨ ਨਹੀਂ ਚੱਕਦੀ ਤੇ ਜੇ ਥਾਣੇ ਜਾਣੇ ਉਹਦੇ ਸਾਡੇ ਕੋਲ ਸਟਾਫ ਹੈ ਨਹੀਂ ਤੇ ਫਿਰ ਕਿੱਦਾਂ ਚੱਲੂਗਾ ਫਿਰ ਨਾ ਜਿੱਦ ਲਾਣੀ ਚਾਹੀਦੀ ਹੈ ਥਾਣਿਆਂ ਨੂੰ ਔਰ ਕੰਮ ਖਤਮ ਕਰੋ ਕੀ ਬੜਾ ਬਾਰੀ ਵਰਗਵਾ ਉਹ ਸੇਫ ਨਹੀਂ ਹੈਗਾ ਨਹੀਂ ਸੇਫ ਨਹੀਂ ਇਹ ਤਾਂ ਬਹੁਤ ਬੁਰੀ ਹਾਲਾਤ ਹੈ ਬਹੁਤ ਬੁਰੀ ਠੀਕ ਹੈ ਨਾ ਚਾਹੂਗੇ ਜਿਹੜੀ ਮਾਲਪੁਰ ਦੀ ਪੁਲਿਸ ਨੂੰ ਕਿ ਇਸ ਵੇਲੇ ਹਾਲਾਤ ਇਹੋ ਜਿਹੇ ਵੀ ਅਸੀਂ ਸਵੇਰੇ ਬਾਜ਼ਾਰ ਖੋਲਣਾ ਮੈਂ ਐਸੇ ਪ੍ਰਧਾਨ ਇਹ ਗੱਲ ਕਹਿਣਾ ਜਿੰਨਾ ਚਿਰ ਸਾਨੂੰ ਰਿਜ਼ਲਟ ਨਹੀਂ ਮਿਲਦਾ ਅਸੀਂ ਬਾਜ਼ਾਰ ਕਮੇਟੀ ਪ੍ਰਧਾਨ ਦੇ ਤੁਸੀਂ ਪ੍ਰਧਾਨ ਹੋ ਨਾ ਮੈਂ ਸ਼ਾਪ ਐਸੋਸੀਏਸ਼ਨ ਦਾ ਪ੍ਰਧਾਨ ਹਾਂਜੀ ਹਾਂਜੀ ਤੇ ਅਸੀਂ ਉਸ ਵੇਲੇ ਬਾਜ਼ਾਰ ਖੋਲਾਂਗੇ ਜਦੋਂ ਰਿਜ਼ਲਟ ਮਿਲੂ ਠੀਕ ਹੈ ਗਿੰਦੀ ਪਾਸ ਤਾਂ ਸਾਨੂੰ ਬਾਜ਼ਾਰ ਖੋਲਣਾ ਜਦੋਂ ਅਸੀਂ ਸੇਫ ਹੀ ਨਹੀਂ ਹੈਗੇ ਫਿਰ ਅਸੀਂ ਕਮਾਂਡ ਦਾ 10 ਰੁਪਏ ਆਏ ਆ ਤੇ ਲੱਖ ਰੁਪਏ ਲੱਖ ਰੁਪਏ ਗਵਾ ਕੇ ਲੈ ਕੇ ਗਵਾ ਕੇ ਜਾਣਾ ਕਰਨਾ ਤੇ ਦੁਕਾਨਾ ਖੋਲਣੀ ਹੈ ਖਾਲੀ ਧਰੇ ਬੈਠ ਨਹੀਂ ਕਰ ਧਰੇ ਬੈਠੇ ਕਰੇ ਆ ਜੀ ਠੀਕ ਤੱਕੜ ਕੋ ਨਾਲ ਆਪਣੀ ਜਿਹੜੀ ਕੈਪੀਟਲ ਉਹ ਤਾਂ ਸਾਡੀ ਸੇਫ ਹੈ ਨਾ ਹੂੰ ਜਦ ਬਾਣੀ ਟੀਵੀ ਲਈ ਅਦੀਕੇਤ ਸ਼ਰਮਾ ਦੀ ਰਿਪੋਰਟ